ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਆਪਾਂ ਤੈ, ਤੱਤੇ ਨੂੰ ਦਲਾਈਆਂ ਤੈ, ਇਹ ਸ਼ਬਦ ਹੈ, ਇਹਦੀ ਸੁਤੰਤਰ ਰੂਪ ਦੇ ਵਿੱਚ ਵਰਤੋਂ ਅਤੇ ਇਹਦੇ ਵਿੱਚੋਂ ਨਿਕਲਦੇ ਵੱਖ-ਵੱਖ ਅਰਥ ਅਤੇ ਕਨੌੜੇ ਅਤੇ ਹੋੜੇ ਦੇ ਸੰਬੰਧੀ ਵਿਚਾਰ ਕਰਾਂਗੇ। ਸਾਧ ਸੰਗਤ, ਹੁਣ ਤੈ ਜਿਹੜਾ ਹੈ, ਤੱਤੇ ਨੂੰ ਦਲਾਈਆਂ ਹੈ ਤੈ, ਇਹਦੇ ਕਿਤੇ ਬਿੰਦੀ ਸਹਿਤ ਹੈ, ਕਿਤੇ ਬਿੰਦੀ ਰਹਿਤ ਹੈ। ਬਿੰਦੀ ਰਹਿਤ ਦਾ ਮਤਲਬ ਹੁੰਦਾ ਜਿੱਥੇ ਬਿੰਦੀ ਦਾ ਉਚਾਰਨ ਨਹੀਂ ਹੁੰਦਾ, ਜਿੱਥੇ ਬਿੰਦੀ ਦਾ ਉਚਾਰਨ ਨਹੀਂ ਹੁੰਦਾ, ਉਹ ਰਹਿਤ ਹੋ ਗਿਆ। ਤੇ ਬਿੰਦੀ ਸਹਿਤ ਜਿੱਥੇ ਬਿੰਦੀ ਦਾ ਉਚਾਰਨ ਹੁੰਦਾ, ਇਹ ਦੋ ਹੈ। ਹੁਣ ਇਹਦੇ ਵਿੱਚ ਆ ਗਿਆ ਤੈ ਨੂੰ ਆਪਾਂ ਸ਼ੁਰੂ ਕਰੀਏ। ਹਰ ਨਾਮ ਨ ਸਿਮਰਹਿ ਸਾਧ ਸੰਗ, ਹਰ ਨਾਮ ਨ ਸਿਮਰਹਿ ਸਾਧ ਸੰਗ। ਜਿਹੜੇ ਹਰੀ ਦਾ ਨਾਮ ਨਹੀਂ ਸਿਮਰਦੇ ਸਾਧ ਸੰਗ, ਸਾਧ ਸੰਗਤ ਦੇ ਵਿੱਚ, ਤੈ ਤੈ ਤਨ ਉੱਡੇ ਖੇਹ, ਉਹਨਾਂ ਦੇ ਤਨ ਦੇ ਉੱਤੇ ਖੇਹ ਉੱਡੇ। ਇਹਦੇ ਆਪਾਂ ਜਿਹੜੇ ਹੈ ਅੱਖਰੀ ਅਰਥ ਕਰ ਲਈਏ ਤਾਂ ਇਹ ਬਣ ਗਏ। ਅੱਗੇ ਤੈ ਸਾਹਿਬ ਕੀ ਬਾਤ ਜੇ ਆਖੇ, ਤੈ, ਤੈ ਭਾਵ ਉਸ, ਤੈ ਤੋਂ ਭਾਵ ਉਸ ਨਿਕਲ ਗਿਆ ਇੱਥੇ ਉਸ। ਇਹਦਾ ਮਤਲਬ ਤੈ ਦਾ ਭਾਵ ਜਿਹੜਾ ਉਸ ਵੀ ਆ ਗਿਆ ਨਾਲ। ਤੈ ਉਸ ਸਾਹਿਬ ਕੀ ਬਾਤ ਜੇ ਆਖੇ, ਕੋਈ ਉਸ ਸਾਹਿਬ ਦੀ, ਉਸ ਪਰਮਾਤਮਾ ਦੀ ਕੋਈ ਬਾਤ ਆਖੇ, ਬਾਤ ਕੀਰਤੀ ਆਖੇ, ਕਹੋ ਨਾਨਕ ਕਿਆ ਦੀਜੈ, ਉਹਨੂੰ ਕੀ ਦੀਜੀਏ? ਨਾਨਕ ਜੀ ਕਹਿੰਦੇ ਕਿਆ ਦੀਜੈ। ਅੱਗੇ ਥਾਲੇ ਵਿੱਚ ਤੈ, ਹੁਣ ਇੱਥੇ ਥਾਲੇ ਵਿੱਚ ਆ ਗਿਆ ਤੈ, ਤੈ ਦਾ ਮਤਲਬ ਤਿੰਨ ਹੈ। ਇਹਦਾ ਮਤਲਬ ਤਿੰਨ ਵੀ ਨਿਕਲਿਆ ਹੈ ਇੱਥੇ, ਤਿੰਨ ਵੀ ਲਫ਼ਜ਼ ਹੈ। ਤਿੰਨ, ਤੈ ਉਸ ਵੀ ਆ ਗਿਆ, ਤਿੰਨ ਵੀ ਆ ਗਿਆ। ਤੈ, ਤੈ ਕੀ ਆ ਗਿਆ? ਤਿੰਨ। ਥਾਲੇ ਵਿੱਚ ਤੈ ਵਸਤੂ ਪਈਓ, ਤਿੰਨ ਵਸਤੂ ਪਈਓ, ਹਰ ਭੋਜਨ ਅੰਮ੍ਰਿਤ ਸਾਰ। ਤੈ ਤੋਂ ਭਾਵ ਤਿੰਨ। ਜੇਕਰ ਸੂਤਕ ਮੰਨੀਏ ਸਭ, ਸਭ ਤੈ ਸੂਤਕ ਹੋਏ। ਜੇਕਰ ਸੂਤਕ ਮੰਨੀਏ ਸਭ, ਸਭ ਤੈ ਸੂਤਕ ਹੋਏ। ਜੇਕਰ ਅਸੀਂ ਸੂਤਕ ਮੰਨਦੇ ਹਾਂ ਵੀ ਸੂਤਕ ਹੈਗਾ, ਤਾਂ ਉਹ ਕੀ ਹੈ? ਉਹ ਸਭ ਥਾਂ ਤੇ ਹੈਗਾ। ਇਹ ਤੈ ਦਾ ਕੀ ਮਤਲਬ ਨਿਕਲਿਆ? ਥਾਂ। ਹੁਣ ਤੈ ਦਾ ਮਤਲਬ ਥਾਂ ਵੀ ਆ ਗਿਆ, ਵੀ ਆ ਗਿਆ। ਇਹਨਾਂ ਦੇ ਇਹ ਸਾਰੇ ਅਰਥ ਨਿਕਲ ਰਹੇ ਆ ਔਰ ਇਹ ਸਾਰੇ ਹੀ ਧਿਆਨ 'ਚ ਹੋਣੇ ਚਾਹੀਦੇ ਤਾਂ ਕਿ ਆਪਾਂ ਨੂੰ ਪਤਾ। ਹੁਣ ਜੇਕਰ ਸੂਤਕ ਮੰਨੀਏ, ਸੂਤਕ ਮੰਨਦੇ ਹਾਂ ਤਾਂ ਹਰ ਥਾਂ ਤੇ ਹੈ, ਲੱਕੜ 'ਚ ਵੀ ਹੈ, ਗੋਹੇ 'ਚ ਵੀ ਹੈ, ਈਵਨ ਆਪਣੀਆਂ ਅੱਖਾਂ 'ਚ ਵੀ ਹੈ, ਕੰਨਾਂ 'ਚ ਵੀ ਹੈ। ਇਹ ਸਾਰਿਆਂ ਥਾਂ ਤੇ ਸੂਤਕ ਹੈ।
ਸੋ ایتھے ਮਤਲਬ اپنا ਕਿ ਦੱਸਣ ਦਾ ਭਾਵ ਹੈ, ਤੈ ਦਾ ਭਾਵ ਹੈ ਥਾਂ, ਥਾਂ। ਅੱਗੇ ਮਨਮੁਖ ਗੁਣ ਤੈ ਬਾਹਰੇ, ਤੈ ਤੋਂ, ਗੁਣਾਂ ਤੋਂ ਬਾਹਰੇ। ਬਿਨ ਨਾਮੈ ਮਰਦੇ ਝੂਰ, ਨਾਮ ਤੋਂ ਬਿਨਾਂ ਉਹ ਮਰਦੇ ਹਨ ਝੂਰ ਕੇ, ਝੂਰ ਝੂਰ ਕੇ, ਝੂਰ ਕੇ ਮਰਦੇ ਆ। ਮਨਮੁਖ ਗੁਣ ਤੇ, ਗੁਣ ਤੈ ਬਾਹਰ ਹੈ, ਤੈ ਤੋਂ, ਤੋਂ ਵੀ ਇਹਦਾ ਅਰਥ ਨਿਕਲਿਆ। ਵੱਖ ਵੱਖ ਆਈ ਜਾਂਦੇ ਨੇ। ਆਪਾਂ ਉੱਤੇ ਇਹ ਲਿਖਿਆ ਕਿ ਵੱਖ ਵੱਖ ਨਿਕਲਦੇ ਅਰਥ, ਵੱਖ ਵੱਖ ਆ ਗਏ। ਤੈ ਬਾਹਰੇ, ਬਿਨ ਨਾਮੈ ਮਰਦੇ ਝੂਰ। ਅੱਗੇ ਆ ਗਿਆ ਭਗਤਾਂ ਤੈ ਸੰਸਾਰੀਆਂ। ਹੁਣ ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ। ਇਹਨਾਂ ਦਾ ਆਪਸ ਵਿੱਚ ਵੀ ਕਦੀ ਮੇਲ ਨਹੀਂ ਹੁੰਦਾ, ਭਗਤਾਂ ਤੇ ਸੰਸਾਰੀਆਂ ਦਾ। ਹੁਣ ਦੇਖੋ, ਭਗਤਾਂ ਤੈ ਸੰਸਾਰੀ, ਭਗਤਾਂ ਅਤੇ ਸੰਸਾਰੀਆਂ, ਅਤੇ, ਇਹਦੇ ਕੀ ਬਣ ਗਿਆ? ਅਤੇ। ਅਤੇ ਜਿਹੜਾ ਹੈਗਾ, ਇਹ ਲਫ਼ਜ਼ ਜਿਹੜਾ ਹੈ, ਇਹ ਹੈ, ਅਸੀਂ ਇਹਨੂੰ ਕੰਜੰਕਸ਼ਨ ਕਹਿੰਦੇ ਹਾਂ, ਯੋਜਕ। ਇਹਦੀ ਇੱਕ ਬੜੀ ਵੀਡੀਓ ਪੂਰੀ ਦੀ ਪੂਰੀ ਆ, ਉਹਦੇ 'ਚ ਬੜਾ ਸਪਸ਼ਟ ਕੀਤਾ। ਤੈ ਕੀ ਹੈ? ਯੋਜਕ, ਕੰਜੰਕਸ਼ਨ। ਇਹ ਕੰਜੰਕਸ਼ਨ ਹੁੰਦਾ ਕਿ ਇਹ ਦੋ ਅੱਖਰਾਂ ਨੂੰ ਜਿਹੜਾ ਜੋੜਦਾ। ਵੇਖੋ, ਭਗਤਾਂ ਤੈ ਸੰਸਾਰੀ, ਤੇ ਦੋ ਕਈ ਵਾਰੀ ਸੈਂਟੈਂਸ ਵੀ ਹੁੰਦੇ ਆ, ਉਹਨਾਂ ਨੂੰ ਵੀ ਜੋੜਦਾ, ਤਾਂ ਉਹਨੂੰ ਅਸੀਂ ਕਹਿ ਦਿੰਦੇ ਹਾਂ ਕੰਜੰਕਸ਼ਨ, ਯੋਜਕ। ਇਹ ਯੋਜਕ ਵੀ ਹੈ, ਮਤਲਬ ਕਿ ਇੱਥੇ ਜੋ ਇਹ ਅਤੇ ਜਿਹੜਾ ਆ ਰਿਹਾ, ਯੋਜਕ ਹੀ ਆ ਰਿਹਾ। ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ, ਇਹਨਾਂ ਦਾ ਕਦੀ ਜੋੜ ਨਹੀਂ ਹੋ ਸਕਦਾ, ਨੇੜਤਾ ਨਹੀਂ ਹੋ ਸਕਦੀ। ਕਿਉਂ? ਭਗਤਾਂ ਦਾ ਰਸਤਾ ਹੋਰ ਹੈ, ਸੰਸਾਰੀਆਂ ਦਾ ਹੋਰ ਹੈ। ਕਹਿੰਦਾ ਅੱਗੇ ਹੁਣ ਆਪਾਂ ਕਰਦੇ ਹਾਂ, ਤੈ ਹੀ ਇਹ ਲਫ਼ਜ਼ ਹੈ, ਇਹ ਹੈ ਬਿੰਦੀ ਦੇ ਨਾਲ ਬੋਲਿਆ ਜਾਂਦਾ, ਬਿੰਦੀ ਸਹਿਤ, ਜਿੱਥੇ ਬਿੰਦੀ ਦਾ ਉਚਾਰਨ ਹੁੰਦਾ, ਤੈ ਦੀ ਥਾਂ ਤੇ ਇਹ ਆ ਗਿਆ ਤੈਂ। ਹੁਣ ਆ ਗਿਆ ਤੈਂ ਸਾਹਿਬ ਕੀ ਕਰੇ ਸੇਵ, ਤੈਂ ਤੇਰੀ, ਤੈਂ ਤੇਰੀ ਆ ਗਿਆ, ਤੇਰੀ ਸਾਹਿਬ ਕੀ ਕਰੇ ਸੇਵ। ਅੱਗੇ ਤੈ, ਤੈਂ, ਤੈ ਨਹੀਂ, ਤੈਂ ਨਰ ਪੁਰਾਨ ਸੁਨ ਕੀਤਾ। ਤੈਂ ਨਰ ਪੁਰਾਣ ਸੁਨ, ਤੂੰ ਪੁਰਾਣਾਂ ਨੂੰ ਸੁਣ ਕੇ ਕੀ ਕੀਤਾ, ਕੀ ਪ੍ਰਾਪਤ ਕੀਤਾ? ਫਰੀਦਾ ਜੋ ਤੈਂ ਮਾਰਨ ਮੁਕੀਆਂ, ਫਰੀਦਾ ਜੋ ਤੈਂ, ਤੈ ਨਹੀਂ ਤੈਂ, ਫਰੀਦਾ ਜੋ ਤੈਂ ਮਾਰਨ ਮੁਕੀਆਂ, ਤੈਂ ਕੀ? ਤੈਨੂੰ। ਫਰੀਦਾ ਜੋ ਤੈਂ ਮਾਰਨ ਮੁਕੀਆਂ, ਤਿਨ੍ਹਾਂ ਨਾ ਮਾਰੇ ਘੁੰਮ, ਉਹਨਾਂ ਨੂੰ ਘੁੰਮ ਕੇ, ਆਪਾਂ ਉਹਨੂੰ ਵਾਪਸੀ ਫਿਰ ਦੁਬਾਰਾ ਨਾ ਮਾਰ, ਉਹਨਾਂ ਨੂੰ ਘੁੰਮ ਕੇ ਨਾ ਮਾਰ। ਘੁੰਮ ਕੇ ਉਹਦਾ ਮਤਲਬ ਬਣਦਾ, ਆਹ ਘੁੰਮ ਕੇ ਬਣਦਾ ਹੈ। ਉਸ ਤੋਂ ਬਾਅਦ ਹੈਗਾ, ਤੈਂ ਪਾਸੋਂ ਉਹ ਲੱਦ ਗਏ, ਤੇਰੇ ਪਾਸੋਂ ਉਹ ਚਲੇ ਗਏ ਤੇਰੇ, ਤੂੰ ਅਜੇ ਨਾ ਪਤੀਣਿਓ। ਫਰੀਦ ਸਾਹਿਬ ਦਾ।
ਅੱਗੇ آپاں گل کردے آں، ایہہ ਤੈਂ ਤੇ ਤੈ। اک جیہڑا سی ਬਿੰਦੀ ਨਹੀਂ ਲੱਗੀ ਸੀ، اک ਬਿੰਦੀ ਲੱਗੀ ਸੀ، ਬਿੰਦੀ ਰਹਿਤ ਤੇ ਬਿੰਦੀ ਸਹਿਤ। ਅੱਗੇ ਆਪਾਂ ਗੱਲ ਕਰੀਏ ਕਨੌੜਾ। ਹੁਣ ਜਿਹੜਾ ਕਨੌੜਾ ਹੈ, ਨਾਵਾਂ ਤੇ ਪੜਨਾਵਾਂ ਦੇ ਅੰਤਲੇ ਅੱਖਰ ਨੂੰ ਲੱਗਿਆ ਜਿਹੜਾ ਕਨੌੜਾ ਹੈ, ਉਹਦੇ ਚੋਂ ਕੀ ਪਤਾ ਲੱਗਦਾ? ਤੋਂ, ਤੋਂ, ਦਾ, ਦੇ ਸੰਬੰਧਕੀ ਅਰਥ ਦਿੰਦਾ। ਆਹ ਸੰਬੰਧਕ ਜਿਹੜੇ ਆ, ਜਿਹਨੂੰ ਅਸੀਂ ਪ੍ਰਪੋਜੀਸ਼ਨ ਅੰਗਰੇਜ਼ੀ 'ਚ ਕਹਿੰਦੇ ਆਂ, ਤੋਂ ਤੇ ਦਾ ਤੇ ਦੇ ਮਤਲਬ ਇਹ ਕੱਢ ਦਿੰਦਾ ਕਨੌੜਾ। ਕਨੌੜਾ ਆਹ ਮਤਲਬ ਕੱਢ ਦਿੰਦਾ। ਦੇਖੋ, ਨਾਨਕ ਜੇ ਕੋ ਆਪੋ ਜਾਣੇ। ਹੁਣ ਆਪੋ ਜਾਣੇ, ਆਪਣੇ ਆਪ ਨੂੰ ਜਾਣੇ, ਇੱਥੇ ਨੂੰ ਵੀ ਆਏਗਾ। ਇੱਥੇ ਤੇ, ਤੋਂ, ਦਾ, ਦੇ ਤੇ ਈਵਨ ਨੂੰ ਵੀ ਜਿਹੜਾ ਹੈ ਇੱਥੇ ਆ ਸਕਦਾ, ਨੂੰ, ਠੀਕ ਹੈ, ਇਹ ਆ ਸਕਦਾ। ਨਾਨਕ ਜੇ ਕੋ ਆਪੋ ਜਾਣੇ, ਅੱਗੇ ਗਿਆ ਨਾ ਸੋਏ। ਜੇ ਆਪਣੇ ਆਪ ਨੂੰ ਜਾਣੇ, ਆਪਣੇ ਆਪ ਨੂੰ ਜਾਣਦਾ, ਜ਼ਿਆਦਾ ਸਮਝਦਾ, ਅੱਗੇ ਗਿਆ ਨਾ ਸੋਏ, ਅੱਗੇ ਉਹ ਜਦੋਂ ਜਾਂਦਾ ਉਹਦੀ ਦਰਗਾਹ ਦੇ ਵਿੱਚ ਉਹ ਸੋਂਹਦਾ ਨਹੀਂ। ਅੱਗੇ ਮੂੰਹ, ਹੁਣ ਮੂੰਹ ਆ ਗਿਆ, ਮੂੰਹ ਤੇ ਹੋੜੇ ਨੇ ਕੀ ਕਰਤਾ? ਮੂੰਹ ਤੋਂ, ਇਹ ਤੋਂ ਆ ਗਿਆ, ਦੇਖੋ, ਮੂੰਹ ਤੋਂ ਕੇ ਬੋਲਣ, ਕੇ ਬੋਲਣ, ਕੀ ਬੋਲਣ, ਵੀ ਕਿਹੜੀ ਬੋਲ, ਕਿਹੜਾ ਬੋਲਣ ਬੋਲੀਏ, ਕੀ ਬੋਲ ਬੋਲੀਏ, ਜਿਤ ਸੁਣ ਧਰੇ ਪਿਆਰ, ਜਿਹਨੂੰ ਸੁਣ ਕੇ ਉਹ ਸਾਡੇ ਨਾਲ ਪਿਆਰ ਕਰੇ। ਮੂੰਹ ਤੋਂ, ਆਹ ਇਹਨੂੰ, ਉਹ ਕਨੌੜਾ ਜਿਹੜਾ ਹੈ, ਉਹ ਕੀ ਕਰ ਗਿਆ? ਤੋਂ। ਤੇ ਤੋਂ ਕੀ ਹੈ? ਇਹ ਤੁਸੀਂ ਵੇਖੋ, ਇਹ ਸੰਬੰਧਕੀ ਅਰਥ, ਸੰਬੰਧਕ ਹੈ, ਇਹ ਸੰਬੰਧਕ ਹੈ। ਤੇ ਸੰਬੰਧਕੀ ਅਰਥ ਦਾ ਹੀ ਇਹ ਕਨੌੜਾ ਦੇ ਰਿਹਾ ਹੈ। ਅੱਗੇ ਇੱਕ ਤੋਂ ਜੀਭੋਂ ਲੱਖ ਹੋਵੇ। ਹੁਣ ਇੱਕ ਤੋਂ ਜੀਭੋਂ, ਜੀਭ ਜਿਹੜੀ ਇੱਕ ਹੈ, ਜੀਭ ਤੋਂ, ਜੀਭੋਂ, ਜੀਭ ਤੋਂ ਲੱਖ ਹੋਏ, ਲੱਖ ਜੀਭਾਂ ਬਣ ਜਾਣ ਭਾਵ। ਜੀਭੋਂ ਲੱਖ ਹੋਏ, ਲੱਖ ਹੋਵੇ ਲੱਖ ਵੀਹ, ਤੇ ਲੱਖ ਜਿਹੜੀ ਆ ਉਹ ਲੱਖ 20, 20 ਲੱਖ ਹੋ ਜਾਣ। ਸੋ ਇਹ ਜਿਹੜਾ ਹੈ ਆਪਾਂ ਨੂੰ ਇਹ ਇੰਨੇ ਅੱਖਰ ਦੇ ਰਿਹਾ, ਇਹ ਸੰਬੰਧਕੀ ਅਰਥ ਜਿਹੜੇ ਆ ਉਹ ਕੱਢ ਰਿਹਾ। ਇਸੇ ਤਰ੍ਹਾਂ ਹੀ ਸਾਧ ਸੰਗਤ ਹੋੜਾ, ਹੋੜਾ ਦੀ ਜਿਹੜੀ ਵਰਤੋਂ ਹੈ, ਹੋੜਾ ਦੀ ਵਰਤੋਂ ਵਾਲੇ ਸ਼ਬਦਾਂ ਦੇ ਵਿੱਚ ਵੀ ਸੰਬੰਧਕੀ ਚਿੰਨ੍ਹਾਂ ਦੇ ਵੀ ਇਹ ਵੀ ਨਿਕਲਦੇ ਆ, ਤੋਂ, ਨੂੰ ਆਦਿ ਅਤੇ ਸੰਬੋਧਨ ਬਹੁਵਚਨ। ਇਹ ਹੁਣ ਤੁਸੀਂ ਦੇਖੋ, ਜਿਸ ਆਇਆ ਹੱਥ ਨਿਧਾਨ, ਸੋ ਰਹਿਆ ਭਾਲਣੋ। ਜਿਸ ਆਇਆ ਹੱਥ ਨਿਧਾਨ, ਜਿਹਦੇ ਹੱਥ ਵਿੱਚ ਨਿਧਾਨ ਆ ਗਿਆ, ਖਜ਼ਾਨਾ। ਖਜ਼ਾਨਾ ਕਿਹੜਾ? ਨਾਮ ਦਾ ਖਜ਼ਾਨਾ ਆ ਗਿਆ। ਸੋ ਰਹਿਆ ਭਾਲਣੋ, ਉਹ ਜਿਹੜਾ ਭਾਲਦਾ ਫਿਰਦਾ ਸੀ ਮਾਇਆ, ਕਾਮ, ਕ੍ਰੋਧ, ਲੋਭ, ਮੋਹ ਸਾਰੀ ਮਾਇਆ। ਮਾਇਆ ਕੀ ਹੈ ਸਾਧ ਸੰਗਤ? ਮਾਇਆ ਕੀ ਹੈ? ਮਾਇਆ ਉਹ ਹੈ, ਇਕੱਲੇ ਨੋਟਾਂ ਤੇ ਨਾ ਖੜ੍ਹ ਜਾਈਏ ਵੀ ਨੋਟ ਹੀ ਮਾਇਆ। ਮਾਇਆ ਉਹ ਹੈ, ਉਹ ਹਰ ਚੀਜ਼ ਮਾਇਆ ਹੈ ਜਿਹੜੀ ਪਰਮਾਤਮਾ ਨੂੰ ਭੁਲਾ ਦਿੰਦੀ ਹੈ, ਪਰਮਾਤਮਾ ਨੂੰ ਭੁਲਾ ਦਿੰਦੀ ਹੈ, ਉਹ ਮਾਇਆ ਹੈ। ਇਹ ਹੁਣ ਮਾਇਆ ਦੇ ਰੂਪ ਨਹੀਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੀਆਂ ਚੀਜ਼ਾਂ ਭੁਲਾ ਦਿੰਦੀਆਂ, ਇਹ ਸਾਰੀਆਂ ਮਾਇਆ ਹੈ। ਫਿਰ ਉਹ ਇਹ ਕੋਈ ਕਿਸੇ ਪਾਸੇ ਨਹੀਂ ਆਉਂਦਾ, ਉਹ ਰਿਹਾ ਟਲ ਜਾਂਦਾ, ਹਟ ਜਾਂਦਾ, ਭਾਲਣੋਂ ਹਟ ਜਾਂਦਾ ਮਾਇਆ ਨੂੰ। ਬਸ ਉਹਦੇ ਹੱਥ ਖਜ਼ਾਨਾ ਆ ਗਿਆ, ਨਾਮ ਦਾ ਖਜ਼ਾਨਾ ਆਇਆ। ਜਿਸ ਆਇਆ ਹੱਥ ਨਿਧਾਨ, ਸੋ ਰਹਿਆ ਭਾਲਣੋ। ਅੱਗੇ ਉਹ ਸਭਨਾ ਕੀ ਰੇਣ ਬਿਰਹੀ ਚਾਰਣੋ। ਇਹ ਬਿਰਹੀ ਜਿਹੜਾ ਹੈ ਉਹ ਪ੍ਰੇਮੀ ਹੈ, ਪ੍ਰੇਮੀ ਹੈ ਪਰਮਾਤਮਾ ਦੇ ਚਰਨਾਂ ਦਾ, ਉਸ ਮਾਲਕ ਦੇ ਚਰਨਾਂ ਦਾ, ਪਰਮਾਤਮਾ ਦੇ ਚਰਨਾਂ ਦਾ। ਹੁਣ ਪਰਮਾਤਮਾ ਦੇ ਚਰਨ ਕਿਹੜੇ ਆ? ਉਹ ਸਾਨੂੰ ਗੁਰੂ ਗ੍ਰੰਥ ਸਾਹਿਬ ਨੇ ਦੱਸਿਆ, ਉਹਦੇ ਵਿੱਚ ਹੈ। ਕੀ ਹੈ? ਉਹ ਸਾਰੇ ਉਪਦੇਸ਼ ਹੈ, ਉਹਦੇ ਚਰਨ। ਤੇ ਉਹਨਾਂ ਚਰਨਾਂ ਦਾ ਪ੍ਰੇਮੀ ਹੈ ਤੇ ਉਹ ਸਾਰਿਆਂ ਦੀ ਰੇਣ ਬਣਿਆ ਰਹਿੰਦਾ। ਉਹ ਸਭਨਾ ਕੀ ਰੇਣ, ਸਾਰਿਆਂ ਦੀ ਰੇਣ ਹੁੰਦਾ। ਕੌਣ? ਉਹ ਬਿਰਹੀ, ਉਹ ਪ੍ਰੇਮੀ, ਚਾਰਣੋ ਚਰਨਾਂ ਦਾ। ਕਿਹਦੇ ਚਰਨਾਂ ਦਾ? ਉਸ ਪਰਮਾਤਮਾ ਦੇ ਚਰਨਾਂ ਦਾ। ਭਾਵ ਚਰਨ ਕਿਹੜੇ ਹੁੰਦੇ ਆ, ਇਹ ਆਪਾਂ ਨੂੰ ਪਤਾ ਹੈ। ਉਪਦੇਸ਼, ਜਿਹੜੀਆਂ ਸਿੱਖਿਆਵਾਂ, ਇਹ ਸਾਰੇ ਉਹਦੇ ਚਰਨ ਨੇ। ਏਕੋ ਜਪ ਏਕੋ ਸਾਲਾਹ। ਹੁਣ ਦੇਖੋ, ਏਕੋ ਜਪ ਏਕੋ ਸਾਲਾਹ। ਹੁਣ ਏਕੋ ਨੂੰ, ਆਹ ਨੂੰ ਆ ਗਿਆ। ਇਹ ਕੀ ਹੈ? ਨੂੰ ਕੀ ਹੈ? ਸੰਬੰਧਕ ਹੈ। ਜਦੋਂ ਆਪਾਂ ਸੰਬੰਧਕਾਂ ਦੀ ਲਿਸਟ ਪੜ੍ਹਾਂਗੇ ਨਾ, ਉਹਦੇ ਸਾਰੇ ਇਹ ਆਏ। ਆਪਾਂ ਪਹਿਲਾਂ ਵੀ ਸੰਬੰਧਕਾਂ ਬਾਰੇ ਵੀ ਕਾਫੀ ਵਿਚਾਰ ਕੀਤੀ, ਕੁਛ ਭਾਵੇਂ ਰਹਿੰਦੇ ਹੋਣ, ਤੇ ਬਾਕੀ ਜਿਹੜੇ ਆ ਉਹ ਪਤਾ ਲੱਗ ਜਾਂਦਾ। ਏਕੋ ਜਪ ਭਾਵ ਇੱਕੋ ਨੂੰ ਜਪ, ਏਕੋ ਸਾਲਾਹ, ਏਕੋ ਸਾਲਾਹ, ਏਕੋ ਨੂੰ, ਇੱਕ ਨੂੰ ਹੀ ਸਲਾਹ। ਹੁਣ ਨੂੰ ਦੇ ਇਹਨੇ ਅਰਥ ਦੇ ਦਿੱਤੇ ਆ ਹੋੜੇ ਨੇ, ਸਾਲਾਹ। ਨਾਮੋ ਨਾਮ ਮਿਲੀ ਵਡਿਆਈ, ਨਾਮੋ ਨਾਮ ਤੋਂ, ਤੋਂ ਆ ਗਿਆ, ਇਹ ਤੋਂ ਆ ਗਿਆ, ਇਹ ਅਰਥ ਦੇ ਗਿਆ ਤੋਂ, ਤੋਂ ਕੀ ਸੰਬੰਧ, ਇਹ ਸੰਬੰਧਕ ਦੇ ਅਰਥ ਆ ਰਹੇ ਆ। ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਮਨ ਭਾਵੈ। ਨਾਮੋ ਨਾਮ, ਨਾਮ ਤੋਂ ਨਾਮ ਮਿਲੀ ਵਡਿਆਈ। ਅੱਗੇ ਗੁਰ ਸੰਤ ਜਨੋ, ਹੁਣ ਇੱਥੇ ਆ ਗਿਆ ਸੰਬੋਧਨ ਦੇ ਵਿੱਚ ਵੀ ਇਹ ਹੋੜਾ ਕੰਮ ਕਰਦਾ ਹੈ। ਹੋੜਾ ਜਿਹੜਾ ਹੈ ਉਹਦੇ ਅਰਥ ਵੀ ਦਿੰਦਾ। ਇਹ ਤਾਂ ਇਹ ਪੰਕਤੀ ਲਿਖੀ ਆ, ਗੁਰ ਸੰਤ ਜਨੋ, ਗੁਰ ਸੰਤ ਜਨੋ, ਇਹ ਕੀ ਸੰਬੋਧਨ ਹੋ ਰਿਹਾ? ਹੇ ਭਾਈ, ਹੇ ਗੁਰ ਸੰਤ ਜਨੋ, ਗੁਰ ਸੰਤ ਜਨੋ, ਇੱਥੇ ਬਹੁਵਚਨ ਆਪਾਂ ਇਹ ਵਿੱਚ ਆ ਗਿਆ, ਬਹੁਵਚਨ ਦੇ ਵਿੱਚ ਆ ਗਿਆ ਤੇ ਸੰਬੋਧਨ ਆ ਗਿਆ। ਸੰਤ ਇੱਕ ਨਹੀਂ ਹੈ, ਜ਼ਿਆਦੇ ਹੈ। ਗੁਰੂ ਦੇ ਸੰਤ ਕਿੰਨੇ ਆ? ਜ਼ਿਆਦੇ ਆ। ਤੇ ਜ਼ਿਆਦੇ ਆ ਤੇ ਇਸ ਕਰਕੇ ਬਹੁਵਚਨ ਹੈ, ਇਸ ਕਰਕੇ ਜਨੋ ਆ ਗਿਆ। ਜਨ ਇੱਕ ਹੁੰਦਾ ਤੇ ਇਹ ਜਨੋ ਜ਼ਿਆਦੇ ਹੋ ਗਿਆ, ਇਹ ਬਣ ਗਿਆ ਸੰਤ ਜਨੋ। ਇਹ ਹੋੜਾ ਜਿਹੜਾ ਹੈ ਸੰਬੋਧਨ ਦੇ ਰੂਪ ਵਿੱਚ ਵੀ ਵਰਤਿਆ ਗਿਆ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਪਿਆਰਾ ਮੈਨੂੰ ਪਿਆਰਾ ਮਿਲਿਆ, ਪਰਮਾਤਮਾ ਦੀ ਗੱਲ। ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਤੇ ਮੇਰੀ ਜਿਹੜੀ ਤ੍ਰਿਸ਼ਨਾ ਸੀ ਨਾ ਮਾਇਆ ਵਾਲੀ, ਉਹ ਸਾਰੀ ਬੁਝ ਗਈ। ਸੋ ਸਾਧ ਸੰਗਤ, ਇਹ ਅੱਜ ਦੀ ਜਿਹੜੀ ਆਪਾਂ ਇੰਨੀ ਕੁ ਵਿਚਾਰ ਕੀਤੀ ਹੈ, ਇਸ ਤੋਂ ਅਗਲੀ ਵਿਚਾਰ ਆਪਾਂ ਬਾਅਦ ਚ ਕਰਾਂਗੇ, ਅੱਗੇ ਕਰਾਂਗੇ ਅਗਲੀ ਵੀਡੀਓ ਵਿੱਚ। ਇੰਨੀ ਤੁਸੀਂ ਪ੍ਰਵਾਨ ਕਰਨੀ। ਸਾਧ ਸੰਗਤ, ਇਸ ਚੈਨਲ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ, ਤਾਂ ਕਿ ਜਿਹੜਾ ਹੈ ਇਸ ਦਾ ਲਾਹਾ ਖੱਟਿਆ ਜਾ ਸਕੇ। ਸੋ ਅਗਲੀ ਵੀਡੀਓ ਦੇ ਵਿੱਚ ਫਿਰ ਆਪਾਂ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।